ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਭਗਤਾ ਭਾਈ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਵਪਾਰ ਦੇ ਕੰਮ ਦੇ ਨਾਲ ਨਾਲ ਬਾਈ ਹੁਣਾਂ ਦਾ ਦੁੱਧ ਦਾ ਕੰਮ ਵੀ ਆ। ਅੰਦਰ ਬਹੁਤ ਗਿਣਤੀ 'ਚ ਗਾਈਆਂ ਬਾਈ ਦੀਆਂ ਖੜੀਆਂ ਨੇ ਜੀ। ਹਰ ਵਕਤ ਵਿਕਰੀ ਵਾਲੇ ਬਾਈ ਕੋਲ ਪਸ਼ੂ ਹੁੰਦੇ ਆ ਜੀ, ਸਪੈਸ਼ਲ ਵਹਿੜਾਂ ਜੀ, ਜਿਵੇਂ ਤੋਕੜ ਗੱਭਣ, ਸੂਏ ਸਵਾਏ ਨਗ ਜਾਂ ਗੱਭਣ, ਹਰੇਕ ਪ੍ਰਕਾਰ ਦਾ ਨਗ ਬਾਈ ਕੋਲ ਹਰ ਵਕਤ ਅਵੇਲੇਬਲ ਹੁੰਦਾ। ਅੱਜ ਦੀ ਵੀਡੀਓ 'ਚ ਤੁਹਾਨੂੰ 4 ਨਗ ਦਿਖਾਵਾਂਗੇ, ਜਿਨ੍ਹਾਂ 'ਚੋਂ ਇੱਕ ਸੂਇਆ ਸਵਾਇਆ ਜੀ ਤੇ 3 ਗੱਭਣ ਸਮਾਂ ਹਜੇ ਲੈਂਦੇ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਮੱਖਣ ਸਿੰਘ, ਪਿੰਡ ਭਗਤਾ ਭਾਈ ਕਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਭਗਤੇ ਸ਼ਹਿਰ 'ਚ ਆਪਣਾ ਕਿੱਥੇ ਘਰ ਰਹਿ ਜਾਂਦਾ ਜੀ?
ਇਹ ਕੁਟੀਆ ਵਾਲੀ ਸੜਕ ਤੇ ਹੈ ਜੀ, ਸ਼ਹਿਰ ਤੋਂ ਬਾਹਰ ਬਾਹਰ ਬਾਘਾ ਪੁਰਾਣਾ ਰੋਡ ਤੇ ਕੁਟੀਆ ਵਾਲੀ ਸੜਕ ਵੱਜਦੀ ਹੈ, ਉੱਤੇ ਘਰ ਆਪਣੇ।
ਠੀਕ ਆ, ਬਾਘਾ ਪੁਰਾਣਾ ਰੋਡ ਤੇ ਕੁਟੀਆ ਵਾਲੀ ਸੜਕ ਤੇ ਬਾਈ ਦਾ ਘਰ ਆ ਜੀ। ਵਪਾਰ ਦਾ ਕੰਮ ਹੀ ਹੈ ਜੀ।
ਵਪਾਰ ਦਾ ਵੀ ਨਾਲ ਦੁੱਧ ਦਾ ਵੀ ਕੰਮ ਹੈ, ਦੋਨੇ ਕੰਮ ਹੀ ਹੈ ਜੀ।
ਠੀਕ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਜੀ।
ਹਾਂ ਜੀ, ਰੂਟੀਨ ਚ ਆਉਂਦੇ ਰਹਿੰਦੇ ਆ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਦੂਜਾ ਸੂਆ ਸੂਈ ਹੈ ਜੀ, ਅੱਜ ਇਹਨੂੰ ਹੋ ਗਏ 6-7 ਦਿਨ ਸੂਈ ਨੂੰ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ ਮਗਰੇ ਦੇ।
ਜੇਰ ਕੰਪਲੀਟ ਪੈ ਗਈ ਹੈ ਜੀ।
ਹਾਂ ਜੀ, ਜੇਰ ਕੰਪਲੀਟ ਹੈ।
ਜਿਹੜਾ ਹੁਣ ਨੈਟ ਦੁੱਧ ਜਿਹੜਾ ਆਪਾਂ ਚਵਾ ਦਾਂਗੇ ਕਿੰਨਾ ਤਿਆਰ ਆ ਜੀ?
ਇਹ ਜਦੋਂ ਆਪਾਂ ਲਿਆਂਦੀ ਹੈ, 3 ਕੁ ਦਿਨ ਹੋ ਗਏ ਤੇ ਸੀਗਾ 12 ਕਿਲੋ ਚੋ ਕੇ ਲਿਆਂਦਾ।
ਠੀਕ ਹੈ ਜੀ,
ਆਪਣੇ ਥੋੜਾ ਸਫ਼ਰ 'ਚ ਆ ਕੇ ਘੱਟ ਹੋਇਆ, ਹੁਣ 11 ਕਿਲੋ ਦੁੱਧ ਹੋਊਗਾ ਇਸ ਟਾਈਮ।
11 ਕਿਲੋ ਜੋਖ ਦਾਂਗੇ।
ਹਾਂਜੀ ਹਾਂ, ਜਮਾ ਓਕੇ ਹੈ ਜੀ ਸਾਰਾ ਕੁਝ।
ਥਣਾਂ ਦੀ ਗਾਰੰਟੀ ਹੈ ਜੀ। ਤੋੜ ਕੇ ਦਿਖਾ ਦਿਓ ਜੀ। ਸੂਆ ਬਾਈ ਦੇ ਦੱਸਣ ਮੁਤਾਬਕ ਜੀ।
6 ਦੰਦ ਦਾ ਮੂੰਹ।
ਠੀਕ ਆ, ਦੂਜਾ ਸੂਈ ਵੀ ਹੈ ਜੀ, ਮੂੰਹ ਤੋਂ 6 ਦੰਦ ਆ ਜੀ। ਵੱਛੀ ਨੂੰ ਇਹਨੇ ਜਨਮ ਦਿੱਤਾ ਜੀ, ਜੇਰ ਦੀ ਕੰਪਲੀਟ ਆ। ਅੱਜ 5 ਤੋਂ 6 ਦਿਨ ਹੋ ਗਏ ਸੂਈ ਨੂੰ। ਨੈਟ ਜਿਹੜਾ ਦੁੱਧ ਤਿਆਰ ਆ ਜੀ 11 ਕਿਲੋ ਜੀ।
ਹਾਂ, ਇਸ ਟਾਈਮ 11 ਕਿਲੋ।
ਠੀਕ ਹੈ, ਇਸ ਟਾਈਮ 11 ਕਿਲੋ ਤਿਆਰ ਆ। ਕੋਈ ਵੀ ਵੀਰ ਆਪਦੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਜੀ। ਮੋੜ ਲਿਆਈ ਵੀਰੇ। ਜਰਸੀ ਤੇ ਆਇਰ ਸ਼ਹਿਰ ਦਾ ਇਹ ਕ੍ਰੋਸ ਆ ਜਾਂਦਾ ਜੀ, ਆਪਾਂ ਜਰਸੀ ਵੀ ਮੰਨ ਸਕਦੇ ਆ ਤੇ ਆਇਰ ਸ਼ਹਿਰ 'ਚ ਵੀ ਹੈ ਕ੍ਰੋਸ ਅੰਗ ਆ ਜੀ। ਫਾਇਦਾ ਇਹਦਾ ਇਹ ਹੋ ਜਾਣਾ ਬਈ ਦੁੱਧ ਕਰਮ ਵਾਲੀ ਦਾ ਹੋਊਗਾ ਸੰਘਣਾ, ਫੈਟ ਆਊਗੀ ਚੰਗੀ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਫੋਟ ਛੰਗ ਭੂਰਾ ਵੀ ਨਹੀਂ। ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਗੁਲਾਬੀ ਥਣ, ਸੀਲ ਸਲੱਗ ਦੀ ਥਣਾਂ ਦੀ ਗਾਰੰਟੀ ਆ ਜੀ।
ਹਾਂ ਜੀ ਹਾਂ,
ਥਣ ਤੁਹਾਨੂੰ ਚੈੱਕ ਵੀ ਕਰਾ ਦਿੰਨੇ ਆ, ਟੌਪ ਦਾ ਥਣ ਲੱਗਿਆ। ਕਿੰਨਾ ਦੁੱਧ ਪਿਆ ਜੂ ਜੀ ਇਹ ਕਰਮ ਵਾਲੀ?
ਦੁੱਧ ਨੂੰ ਚਾਹੀਦਾ 15-16 ਕਿਲੋ।
ਠੀਕ ਆ, ਜਿਹੜੇ ਰੁਪਈਏ ਵੀਰੇ ਲੈਣੇ ਆ ਉਹੀ ਦੱਸਿਓ ਕਿੰਨੀ ਕੀਮਤ ਆ ਜੀ ਇਹਦੀ।
ਇਹਦਾ ਜੀ ਆਪਾਂ 57,000 ਮੁੱਲ ਕਰਦੇ ਹਾਂ।
ਹੋ ਜੂ ਮਾੜਾ ਮੋਟਾ ਮਾਨਤਾਨ ਜੀ?
ਬਸ ਮਾੜਾ ਮੋਟਾ ਹੋਊਗਾ।
ਬਾਹਲਾ ਨਹੀਂ ਹੋਣਾ ਜਾਨੀ।
ਹਾਂ ਜੀ ਹਾਂ।
ਚਲੋ ਆਏ ਗਏ ਦਾ ਖੁਸ਼ੀ ਨਾਵੇਂ ਮਾਨਤਾਨ ਹੋ ਜੂਗਾ।
52 53 ਵਾਲਾ ਫੋਨ ਨਾ ਕਰੇ, ਇਹ ਦੂਤੇ ਵਾਲੇ ਫੋਨ ਕਰੇ।
ਠੀਕ ਹੈ ਜੀ, ਠੀਕ ਹੈ ਵੀਰੇ। 57,000 ਰੁਪਿਆ ਡਿਮਾਂਡ ਆ, ਇਹਦੇ ਚੋਂ ਕੱਲਾ ਮਾਨਤਾਨ ਹੀ ਹੋਣਾ ਜੀ। ਬਾਈ ਕਹਿੰਦਾ 52,000 ਵਾਲਾ ਫੋਨ ਨਾ ਲਾਵੇ ਜੀ।
ਹਾਂ ਜੀ ਹਾਂ।
ਠੀਕ ਹੈ ਵੀਰੇ। ਤੇ 2 ਨੰਬਰ ਨਾਗ, ਇਹਦਾ ਸੂਆ ਕਿੰਨਾ ਜੀ?
ਇਹ ਜੀ ਤੀਜੇ ਸੂਏ ਸੂੰਦੀ ਹੈ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਇਹਦਾ 12 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਡੇਟ ਮੁਤਾਬਕ ਜੀ।
ਹਾਂ ਜੀ ਹਾਂ।
ਠੀਕ ਹੈ ਵੀਰੇ, ਉੱਤੇ ਲੈ ਜੇ ਚਲੋ ਵੱਖਰੀ ਗੱਲ ਆ।
ਹਾਂ ਜੀ ਹਾਂ।
ਕਿੰਨਾ ਦੁੱਧ ਪਿਆ ਜੂ ਕਰਮ ਵਾਲੀ ਜੀ?
ਦੁੱਧ ਨੂੰ ਚਾਹੀਦਾ ਜੀ 17 18 ਕਿਲੋ।
ਥਣਾ ਦੀ ਗਾਰੰਟੀ ਹੈ ਜੀ?
ਹਾਂ ਜੀ, ਥਣਾਂ ਦੀ ਗਾਰੰਟੀ ਹੈ ਆਪਣੀ।
ਤੋੜ ਕੇ ਦਿਖਾ ਦਿਓ ਜੀ ਇਹ ਵੀ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ। ਡੇਟ ਮੁਤਾਬਕ ਤਾਂ ਦਿਨ 12 ਤਰੀਕ ਨੂੰ ਪੂਰੇ ਆ ਜੀ। ਬਾਕੀ ਵੀਰੇ ਇੱਕ ਦੋ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। 16-17 ਕਿਲੋ ਦੁੱਧ ਦੀ ਉਮੀਦ ਆ, ਬਾਕੀ ਦੁੱਧ ਸੇਵਾ ਦੇ ਸਿਰ ਤੇ ਆ। ਬਾਕੀ ਵੀਰੇ HF breed ਦੀ ਵਹਿੜ ਆ, ਤੁਹਾਨੂੰ ਪਤਾ ਵੀਰੇ ਇਹਨੂੰ ਤਾਂ ਜਿੰਨਾ ਕਰਮ ਵਾਲੀਆਂ ਨੂੰ ਪਾ ਲਓ ਓਨਾ ਆਪਾਂ ਦੁੱਧ ਚੋ ਸਕਦੇ ਆ ਜੀ। ਥਣਾਂ ਦੀ ਭਾਰ ਪਿੱਛੇ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਜੀ। ਰੰਗ ਪ੍ਰਿੰਟ ਵੀ ਚੰਗਾ। ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਲੈ ਚੱਲੀ ਬਾਈ, ਕੋਈ ਗੱਲ ਨਹੀਂ ਜੀ। ਥਣ ਚੈੱਕ ਕਰ ਸਕਦੇ ਹੋ ਜੀ। ਬਾਕੀ ਕੱਚੀ ਕੱਚੀ ਆ ਵੀਰੇ ਹਜੇ। ਜਿਹੜੀਆਂ ਬਾਲਟਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਥਣ ਤੁਹਾਨੂੰ ਇਧਰਲੇ ਪਾਸੇ ਤੋਂ ਆਪਾਂ ਚੈੱਕ ਹੀ ਕਰਵਾ ਦਿੰਨੇ ਆ ਜੀ। ਲਓ ਜੀ, ਕਰੋ ਚੈੱਕ। ਤੇ ਇਹਦੀ ਕਿੰਨੀ ਡਿਮਾਂਡ ਆ ਜੀ?
ਇਹਦੀ ਡਿਮਾਂਡ ਹੈ ਜੀ 55,000।
ਜੋੜਾ ਲੈ ਜੇ ਸੱਜਣ ਕੋਈ ਜੀ?
ਜੋੜਾ ਲਾਏ ਤਾਂ ਮਾਨਤਾਨ ਕਰ ਦਾਂਗੇ।
ਜ਼ਿਆਦਾ ਹੋ ਜਾਊਗਾ ਜੀ। 55,000 ਰੁਪਿਆ ਡਿਮਾਂਡ ਆ ਜੀ। ਇਹਦੇ ਚ ਵੀ ਥੋੜਾ ਘਣਾ ਮਾਨਤਾਨ ਨਹੀਂ ਹੋਊ, ਪੂਰਾ ਪੂਰਾ ਜਿਹਾ ਰੇਟ ਹੀ ਹੈ ਜੀ।
ਬਸ 50 ਤੋਂ ਥੱਲੇ ਵਾਲਾ ਕੋਈ ਫੋਨ ਨਾ ਲਾਵੇ, ਮਾੜਾ ਮੋਟਾ ਮਾਨਤਾਨ ਹੋਊਗਾ।
ਠੀਕ ਆ, ਚਲੋ ਫਿਕਸ ਰੇਟ ਹੀ ਆ। ਇਹ ਬੇਨਤੀ ਆ ਬਾਈ ਦੀ ਬਈ ਜਿਹੜਾ 2 ਨੰਬਰ ਨਾਗਾ 50 ਤੋਂ ਥੱਲੇ ਵਾਲਾ ਫੋਨ ਨਾ ਲਾਵੇ। ਫਿਕਸ ਜੇ ਜਾਇਜ਼ ਜੇ ਰੇਟ ਆ ਜੀ। ਜੇ ਕੋਈ ਹਾਂ ਜੋੜਾ ਮਿਲਾ ਕੇ ਲੈ ਜੇ ਤਾਂ ਚਲੋ ਮਾਣ ਤਾਣ ਥੋੜਾ ਘਣਾ ਜ਼ਿਆਦਾ ਹੋ ਜਾਊਗਾ, ਫਾਇਦਾ ਹੋ ਜੂ, ਅਗਲੇ ਦਾ ਵੀ ਫਾਇਦਾ ਹੋ ਜੂ ਤੇ ਬਾਈ ਨੂੰ ਵੀ ਵੇਚਣੇ ਪਸ਼ੂ ਸੌਖੇ ਹੋ ਜਾਣੇ ਆ ਜੀ। ਜਿਹੜਾ 3 ਨੰਬਰ ਨਾਗਾ, ਇਹਦਾ ਸੂਆ ਕਿੰਨਾ ਜੀ?
ਇਹ ਵੀ ਮਾਲਕਾਂ ਨੇ ਦੂਜੇ ਸੂਏ ਦੱਸਿਆ ਜੀ।
ਠੀਕ ਆ, ਬਾਕੀ ਆਪਣੇ ਸਾਰੇ ਖਰੀਦੇ ਆ, ਸੂਆ ਅਗਲਾ ਜਿਹੜਾ ਮਰਜ਼ੀ ਮੰਨ ਕੇ ਆ ਜੀ।
ਹਾਂ ਜੀ ਹਾਂ ਜੀ ਹਾਂ।
ਇਹਦਾ ਸਮਾਂ ਕਿੰਨਾ ਪਿਆ ਜੀ?
ਇਹਦੇ ਪਰਸੋਂ ਦਿਨ ਪੂਰੇ ਹੁੰਦੇ ਆ ਜੀ, 9 ਤਰੀਕ ਨੂੰ।
ਠੀਕ ਹੈ ਜੀ, ਠੀਕ ਹੈ, 9 ਤਰੀਕ ਨੂੰ। ਇਹ ਕਿੰਨਾ ਪਿਆ ਜੂ ਕਰਮ ਵਾਲੀ ਜੀ?
ਇਹਦੀ ਆਪਾਂ ਨੂੰ 18 ਦੀ ਗਾਰੰਟੀ ਆਈ ਹੈ ਜੀ ਪਿੱਛੋਂ।
ਠੀਕ ਹੈ ਜੀ, ਤੋਰ ਦਿਓ ਵੀਰੇ ਨਾਲ ਦੀ ਨਾਲ ਜੀ। 18 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਆਈ ਆ। ਬਾਕੀ ਮਾਲਕਾਂ ਨੇ ਵੀਰੇ ਦੂਜਾ ਕਹਿ ਕੇ ਦੱਸਿਆ। ਸਾਰੇ ਪਸ਼ੂ ਖਰੀਦੇ ਹੋਏ ਆ, ਕੋਈ ਘਰ ਦਾ ਪਸ਼ੂ ਨਹੀਂ ਇਹਨਾਂ ਚੋਂ ਜੀ। ਤਾਂ ਕਰਕੇ ਸੂਆ ਤੁਸੀਂ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਅੰਗ ਇਹ ਵੀ ਕਰਮ ਵਾਲੀ ਦਾ ਕ੍ਰੋਸ ਆ ਜਾਂਦਾ, ਫਾਇਦਾ ਹੋ ਜਾਣਾ ਵੀਰੇ ਤੁਹਾਡਾ। ਕ੍ਰੋਸ ਅੰਗ ਦਾ ਦੁੱਧ ਵੀ ਸੰਘਣਾ ਹੁੰਦਾ ਤੇ ਗਰਮੀ ਸਰਦੀ ਵੀ ਇਹ ਘੱਟ ਮਨਾਉਂਦੀ ਆ ਜੀ।
ਚਾਰ ਹੀ ਥਣ ਬਾ ਉਰੇ ਹੀ ਮੋੜ ਲਿਆਇਆ ਕਰੋ ਜੀ, ਕੋਈ ਗੱਲ ਨਹੀਂ। ਚਾਰ ਹੀ ਥਣ, ਫੋਟ ਛਾਂਕ ਇਹਦੇ ਵੀ ਨਹੀਂ ਪੂਰਾ। ਮੁੱਠੀ ਦਾ ਚਾਰ ਚਾਰ ਉਂਗਲਾਂ ਦਾ ਥਣ ਆ, ਕੋਈ ਆਪਾਂ ਇਹ ਨਹੀਂ ਕਹਿ ਸਕਦੇ ਬਈ ਛੋਟਾ ਥਣ, ਨੇੜੇ ਤੋਂ ਚੈੱਕ ਕਰਾ ਸਕਦੇ ਹੋ। ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਚੈੱਕ ਕਰ ਲਓ ਜੀ, ਬਹੁਤ ਗਿਣਤੀ ਚ। ਬਾਕੀ ਚੰਗੀ ਆ ਵੈੜ ਵੀਰੇ, ਜਿਹੜੇ ਕਿਸੇ ਵੀ ਪਸ਼ੂ ਦਾ ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਸਕਦੇ ਆ, ਜਿਹੜਾ ਬਾਈ ਤੋਰਦਾ ਹੁੰਦਾ ਪਸ਼ੂ ਨੂੰ ਜੀ। ਤੇ 3 ਨੰਬਰ ਦੀ ਡਿਮਾਂਡ ਕਿੰਨੀ ਆ ਜੀ?
ਇਹਦਾ ਵੀ 55 55 ਜੀ, 55,000।
ਇਹਦਾ ਵੀ ਲੈਣਾ ਜਿਹਾ ਹੈ, ਮਾਣ ਤਾਣ ਜੀ ਹੋਊਗਾ ਜੀ।
ਹਾਂਜੀ ਹਾਂ, ਬਸ ਉਹੀ ਆ, 50 ਤੋਂ ਉੱਤੇ ਦਾ ਫੋਨ ਲਾਵੇ, ਘੱਟ ਵਾਲਾ ਫੋਨ ਨਾ ਲਾਵੇ।
ਠੀਕ ਹੈ, ਘੱਟ ਤੋਂ ਹੋਣਾ ਨਹੀਂ ਜੀ। ਠੀਕ ਆ, ਇਹਦੇ ਵੀ ਡਿਮਾਂਡ 55,000, 50 ਤੋਂ ਘੱਟ ਵਾਲਾ ਫੋਨ ਨਾ ਲਾਵੇ ਵੀਰੇ, ਇਹ ਬੇਨਤੀ ਆ। ਜਿਹੜਾ 4 ਨੰਬਰ ਨਗ ਆ ਗਿਆ, ਇਹ ਜਰਸੀ ਹੈਗੀ ਵੀਰੇ, ਕੋਈ ਛੋਟੀ ਜੀ ਜਰਸੀ ਮੰਨ ਕੇ ਨਾ ਆਵੇ, ਜਿਹੜੀ ਬਾਹਲੀ ਛੋਟੀ ਜੀ ਹੁੰਦੀ ਆ, ਸੋਹਣੀ ਜਰਸੀ ਆ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਤੀਜਾ ਸੂਆ ਜੀ।
ਸੂਆ ਤੀਜਾ। ਸਮਾਂ ਜੀ
ਸਮਾਂ ਇਹਦੇ ਬਸ ਪਰਸੋਂ ਦਿਨ ਪੂਰੇ ਹੁੰਦੇ ਆ।
ਜਾਣੀ ਡੇਟ ਮੁਤਾਬਕ 2 2 4 4 ਰੁਪਏ ਉੱਤੇ ਲੈ ਜੇ, ਵੱਖਰੀ ਗੱਲ ਆ ਜੀ।
ਹਾਂਜੀ ਹਾਂ,
ਕਿੰਨਾ ਪਿਆ ਜੂ ਕਰਮ ਵਾਲੀ ਜੀ?
ਇਹਦੀ 18 ਕਿਲੋ ਦੀ ਗਾਰੰਟੀ ਹੈ ਜੀ ਆਪਾਂ ਨੂੰ,
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ, ਸੀਲ ਸਲੱਗ ਵੀ ਪੂਰੀ ਹੈ ਜੀ।
ਫੁੱਲ ਗਾਰੰਟੀ ਜੀ ਥਣਾਂ ਦੀ ਪੂਰੀ ਚ ਪੂਰੀ, ਕਿਵੇਂ ਮਰਜ਼ੀ ਬਿੱਠ ਰੋ ਥੱਲੇ, ਕੋਈ ਚੱਕਰ ਨਹੀਂ।
ਠੀਕ ਆ, ਤੋਰ ਦਿਓ ਵੀਰੇ ਇਹਨੂੰ ਵੀ। ਸੂਆ ਬਾਈ ਦੱਸਦਾ ਕਿ ਇਹਦਾ ਵੀ ਚੌਥਾ, ਸੌਰੀ ਤੀਜਾ ਜੀ। ਸਮਾਂ 4 ਦਿਨ ਪਏ ਆ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ ਜੀ। 2-4 ਦਿਨਾਂ ਚ ਕਰਮ ਵਾਲੀ ਨੇ ਸੂਈ ਪੈਣਾ ਜੀ। ਸੋਹਣਾ ਥਣ ਆ ਮੁੱਠੀ ਵਾਲਾ, ਫੋੜ ਸ਼ੰਕ ਭੂਰਾ ਵੀ ਨਹੀਂ, ਤਿਆਰੀ ਬੜੀ ਸੋਹਣੀ ਕੀਤੀ ਹੋਈ ਆ। ਬਾਕੀ ਜੇ ਤੁਸੀਂ ਜਰਸੀ ਦਾ ਸ਼ੌਂਕ ਰੱਖਦੇ ਆ ਤਾਂ ਤੁਹਾਡੇ ਵਾਸਤੇ ਵਹਿੜ ਵੀਰੇ ਚੰਗੀ ਆ ਇਹ, ਭਾਅ ਵੀ ਤੁਹਾਨੂੰ ਜਾਇਜ਼ ਜਿਹਾ ਹੀ ਦਵਾ ਦਾਂਗੇ ਜੀ। ਬਾਕੀ ਰੰਗ ਪ੍ਰਿੰਟ ਵਾਲੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਮੋਟਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਜੀ। ਬਾਕੀ ਚੈੱਕ ਕਰ ਸਕਦੇ ਹੋ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੂਣਾ। ਤੇ 4 ਨੰਬਰ ਦੀ ਡਿਮਾਂਡ ਜੀ
ਇਹਦਾ 56,000 ਹੈ ਜੀ।
ਇਹਦਾ 56,000 ਰੁਪਿਆ। ਜੇ ਕੋਈ ਤਿੰਨੇ ਜਾਂ ਚਾਰੇ ਲੈ ਜੇ ਜੀ,
ਕੋਈ ਨਹੀਂ, ਮਾਣ ਤਾਣ ਕਰ ਦਾਂਗੇ ਉਹਦਾ, ਹੋ ਜੂਗਾ, ਹੋ ਜੂਗਾ।
ਖੁੱਲਾ ਹੋ ਜੂ ਮਾਨਤਾਨ ਜੀ। ਠੀਕ ਹੈ ਜੀ, ਇਹਦੀ ਡਿਮਾਂਡ 4 ਨੰਬਰ ਦੀ 56,000 ਰੁਪਿਆ। ਜੇ ਕੋਈ ਇਕੱਠੀਆਂ ਲੈ ਜੂ, 2 ਲੈ ਜਾਓ, 3 ਲੈ ਜਾਓ, 4 ਲੈ ਜਾਓ ਵੀਰੇ, ਮਾਨਤਾਨ ਬਾਈ ਕਹਿੰਦਾ ਖੁੱਲਾ ਡੁੱਲਾ ਹੋ ਜੂਗਾ। ਜਿਹਨੂੰ ਵੀ ਕੋਈ ਨਗ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।